ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ uso di che, ਇਹਦੀ ਵਰਤੋਂ ਅਸੀਂ ਕਿੱਦਾਂ ਕਰ ਸਕਦੇ ਹਾਂ। ਤੇ ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਚੰਗੇ ਤਰੀਕੇ ਦੇ ਨਾਲ ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਸ਼ੇਅਰ, ਕਮੈਂਟ ਅਤੇ ਲਾਈਕ ਕਰਨਾ ਨਾ ਭੁੱਲਣਾ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ। ਆਜੋ ਜੀ ਕਰ ਲੈਂਦੇ ਹਾਂ ਅੱਜ ਦੀ ਵੀਡੀਓ ਸਟਾਰਟ। ਇਸ ਵੀਡੀਓ ਦੇ ਵਿੱਚ ਮੈਂ ਸਿੰਪਲ ਸੈਂਟੈਂਸ ਵੀ ਦੱਸਾਂਗੀ ਤੇ ਕੇ ਦੀ ਵਰਤੋਂ ਕਰਕੇ ਸੈਂਟੈਂਸ ਕਿੱਦਾਂ ਬਣਾ ਸਕਦੇ ਹਾਂ ਉਹ ਵੀ ਦੱਸਾਂਗੀ। ਪਹਿਲਾਂ ਦੇਖਦੇ ਹਾਂ simple sentence. Marco è il mio amico, Marco ਮੇਰਾ ਦੋਸਤ ਹੈ। Marco studia in Londra, Marco ਆ ਜਿਹੜਾ ਉਹ ਲੰਡਨ ਦੇ ਵਿੱਚ ਪੜ੍ਹਦਾ ਹੈ। ਇੱਥੇ ਮਾਰਕੋ ਮਾਰਕੋ ਮੈਨੂੰ ਦੋ ਵਾਰੀ ਕਹਿਣਾ ਪਿਆ, ਭਾਵ ਜਿਸ ਪਰਸਨ ਦੀ ਮੈਂ ਗੱਲ ਕਰਦੀ ਹਾਂ, ਸਬਜੈਕਟ ਦੀ ਗੱਲ ਕਰਦੀ ਹਾਂ, ਉਹ ਹੈਗਾ ਮਾਰਕੋ। ਜੇਕਰ ਤੁਸੀਂ ਮਾਰਕੋ ਨੂੰ ਵਾਰ-ਵਾਰ ਨਹੀਂ ਰਿਪੀਟ ਕਰਨਾ ਚਾਹੁੰਦੇ ਤਾਂ ਤੁਸੀਂ ਕੇ ਦੀ ਵਰਤੋਂ ਕਰ ਸਕਦੇ ਹੋ। ਕਿਵੇਂ? Marco è il mio amico, Marco ਮੇਰਾ ਦੋਸਤ ਹੈ, ਜੋ che studia in Londra। ਕੇ ਦਾ ਮਤਲਬ ਕੀ ਆ ਕਿ ਮਾਰਕੋ ਦੀ ਹੀ ਮੈਂ ਗੱਲ ਕਰ ਰਹੀ ਹਾਂ ਜੋ ਲੰਡਨ ਦੇ ਵਿੱਚ ਪੜ੍ਹਦਾ ਹੈ। ਬਾਰ-ਬਾਰ ਇੱਕ ਸ਼ਬਦ ਨੂੰ ਰਿਪੀਟ ਕਰਨ ਦੀ ਬਜਾਏ ਤੁਸੀਂ ਕੇ ਦੇ ਨਾਲ ਆਪਣੇ ਸੈਂਟੈਂਸ ਨੂੰ ਜੋੜ ਸਕਦੇ ਹੋ। Marco è il mio amico che studia in Londra। ਇਹ ਥੋੜ੍ਹਾ ਜਿਹਾ naturale ਲੱਗਦਾ ਹੈ ਬੋਲਣ ਦੇ ਵਿੱਚ। ਨੈਕਸਟ ਐਗਜ਼ਾਮਪਲ ਦੇਖਦੇ ਹਾਂ। Ho visto un film, il film era molto interessante। ਮੈਂ ਇੱਕ ਫਿਲਮ ਦੇਖੀ ਤੇ ਫਿਲਮ ਬਹੁਤ ਹੀ ਇੰਟਰਸਟਿੰਗ ਸੀ। ਹੁਣ ਦੇਖੋ ਪਹਿਲੇ ਸੈਂਟੈਂਸ 'ਚ ਜਿਹੜਾ ਫਿਲਮ ਸ਼ਬਦ ਹੈ ਉਹ ਤੁਹਾਡੇ ਆਬਜੈਕਟ ਦੀ ਜਗ੍ਹਾ ਆ ਰਿਹਾ, ਪਰ ਨੈਕਸਟ ਸੈਂਟੈਂਸ ਦੇ ਵਿੱਚ ਸੋਜੈਤੋ ਦੀ ਜਗ੍ਹਾ ਤੇ ਆ ਰਿਹਾ। ਕੇ ਦੀ ਵਰਤੋਂ ਭਾਵੇਂ ਤੁਸੀਂ ਸਬਜੈਕਟ ਹੋਵੇ ਭਾਵੇਂ ਤੁਹਾਡਾ ਆਬਜੈਕਟ ਹੋਵੇ, ਵਾਰ-ਵਾਰ ਰਿਪੀਟ ਹੁੰਦਾ ਹੋਵੇ, ਉਹਨੂੰ ਖਤਮ ਕਰਨ ਦੇ ਲਈ ਤੁਸੀਂ ਕੇ ਦੀ ਵਰਤੋਂ ਕਰ ਸਕਦੇ ਹੋ। Ho visto un film che era molto interessante। ਮੈਂ ਇੱਕ ਫਿਲਮ ਦੇਖੀ ਜੋ ਕਿ ਬਹੁਤ ਇੰਟਰਸਟਿੰਗ ਸੀ ਜਾਂ ਦਿਲਚਸਪ ਸੀ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਆ ਤੇ ਤੁਹਾਨੂੰ ਸਮਝ ਆ ਰਹੀ ਆ ਜੋ ਮੈਂ ਕਹਿਣਾ ਚਾਹੁੰਦੀ ਹਾਂ। ਜੇਕਰ ਤੁਹਾਨੂੰ ਸਮਝ ਆ ਰਹੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਨੈਕਸਟ ਐਗਜ਼ਾਮਪਲ ਹੈ, ਇਸ ਦੇ ਵਿੱਚ ਤੁਸੀਂ ਬਹੁਤ ਸਾਰੇ ਸ਼ਬਦ ਵੀ ਸਿੱਖੋਗੇ ਜਿਹੜੇ ਕਿ ਤੁਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਯੂਜ਼ ਕਰ ਸਕਦੇ ਹੋ। Ho conosciuto Kirat, Kirat è molto simpatico। ਮਤਲਬ ਮੈਂ ਕੀਰਤ ਨੂੰ ਮਿਲਿਆ ਜਾਂ ਮੈਂ ਕੀਰਤ ਨੂੰ ਜਾਣਦਾ। ਕੀਰਤ ਬਹੁਤ ਹੀ ਖੁਸ਼ ਮਿਜਾਜ ਆ ਜਾਂ ਬਹੁਤ ਵਧੀਆ ਇਨਸਾਨ ਹੈ। ਠੀਕ ਹੈ ਜੀ। ਹੁਣ ਕੀਰਤ ਕੀਰਤ ਕੀ ਆ? ਸਾਡਾ ਇੱਕ ਪਰਸਨ ਆ ਜਿਹਦਾ ਨਾਮ ਅਸੀਂ ਵਾਰ-ਵਾਰ ਲੈ ਰਹੇ ਹਾਂ। ਇਹਦੀ ਬਜਾਏ ਅਸੀਂ ਇਸ ਤਰੀਕੇ ਨਾਲ ਵੀ ਬੋਲ ਸਕਦੇ ਹਾਂ, Ho conosciuto Kirt che è molto simpatico। ਮੈਂ ਕੀਰਤ ਨੂੰ ਮਿਲਿਆ ਜਾਂ ਮੈਂ ਕੀਰਤ ਨੂੰ ਜਾਣਿਆ, ਜੋ ਕਿ ਬਹੁਤ ਹੀ ਵਧੀਆ ਹੈ, ਸਿੰਪਾਤਿਕੋ ਆ, ਖੁਸ਼ ਰਹਿਣੇ ਵਾਲਾ ਬੰਦਾ ਹੈ। ਸਿੰਪਾਤਿਕੋ ਦਾ ਭਾਵ ਕੀ ਆ? ਖੁਸ਼ ਰਹਿਣਾ ਵਾਲਾ ਬੰਦਾ, ਜਿਹੜਾ ਖੁਸ਼ ਮਿਜਾਜ ਹੋਵੇ। ਮੁੰਡੇ ਦੇ ਵਾਸਤੇ ਤੁਸੀਂ ਸਿੰਪਾਤਿਕੋ ਕਹਿ ਸਕਦੇ ਹੋ, ਕੁੜੀ ਦੇ ਵਾਸਤੇ ਤੁਸੀਂ ਸਿੰਪਾਤਿਕਾ ਬੋਲ ਸਕਦੇ ਹੋ। ਨੈਕਸਟ ਐਗਜ਼ਾਮਪਲ ਦੇਖਦੇ ਹਾਂ। Il libro è molto bello. Tu mi hai regalato il libro. ਕਿਤਾਬ ਬਹੁਤ ਸੋਹਣੀ ਆ, ਤੂੰ ਮੈਨੂੰ ਕਿਤਾਬ ਗਿਫਟ ਦਿੱਤੀ। ਜਦੋਂ ਭਾਵ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜੋ ਕਿਤਾਬ ਤੂੰ ਮੈਨੂੰ ਦਿੱਤੀ ਉਹ ਬਹੁਤ ਸੋਹਣੀ ਆ, ਤਾਂ ਉਹਨੂੰ ਇਸ ਤਰੀਕੇ ਨਾਲ ਬੋਲਣ ਦੀ ਬਜਾਏ ਇੱਦਾਂ ਥੋੜ੍ਹਾ ਜਿਹਾ ਔਡ ਲੱਗਦਾ, ਉਹਦੀ ਬਜਾਏ ਤੁਸੀਂ ਕੇ ਸ਼ਬਦ ਯੂਜ਼ ਕਰੋ, ਜ਼ਿਆਦਾ ਨੈਚੁਰਲ ਲੱਗਦਾ। Per esempio, il libro che mi hai regalato è molto bello. Il libro che mi hai regalato è molto bello. ਤੂੰ ਜੋ ਮੈਨੂੰ ਕਿਤਾਬ ਦਿੱਤੀ ਉਹ ਬਹੁਤ ਸੋਹਣੀ ਆ, ਬਹੁਤ ਸੋਹਣੀ ਆ। ਠੀਕ ਹੈ ਜੀ। ਲਿਬਰੋ ਲਿਬਰੋ ਬਾਰ-ਬਾਰ ਕਹਿਣ ਦੀ ਜਗ੍ਹਾ ਤੇ ਇੱਕ ਵਾਰੀ ਸਟਾਰਟਿੰਗ 'ਚ ਲਿਬਰੋ ਲਾਓ, ਕੇ ਲਗਾਓ, then ਤੁਸੀਂ ਆਪਣਾ ਵਾਕ ਆ ਜਿਹੜਾ ਜੋੜ ਸਕਦੇ ਹੋ। ਨੈਕਸਟ ਐਗਜ਼ਾਮਪਲ ਆ, Ho incontrato gli studenti, gli studenti sono tedeschi. ਮੈਂ ਵਿਦਿਆਰਥੀਆਂ ਨੂੰ ਮਿਲਿਆ, ਵਿਦਿਆਰਥੀ ਜਰਮਨ ਹਨ। ਮਤਲਬ ਕਿੰਨਾ ਅਜੀਬ ਲੱਗਦਾ ਬਾਰ-ਬਾਰ ਵਿਦਿਆਰਥੀ ਵਿਦਿਆਰਥੀ ਤੁਹਾਡਾ ਆ ਰਿਹਾ। ਆਪਾਂ ਇਸ ਸੈਂਟੈਂਸ ਨੂੰ ਇੱਦਾਂ ਵੀ ਤਾਂ ਕਹਿ ਸਕਦੇ ਹਾਂ ਕਿ ਜਿਹੜੇ ਸਟੂਡੈਂਟਾਂ ਨੂੰ ਮੈਂ ਮਿਲਿਆ ਜਾਂ ਜਿਨ੍ਹਾਂ ਨੂੰ ਮੈਂ ਮਿਲਿਆ ਉਹ ਜਰਮਨ ਹਨ। ਉਹ ਫਿਰ ਕਿੱਦਾਂ ਕਹਾਂਗੇ? ਅੱਜ ਉਹਦੀ ਉਹਦੀ ਵੀ ਐਗਜ਼ਾਮਪਲ ਦੇਖ ਲੈਂਦੇ ਹਾਂ। Gli studenti che ho incontrato sono tedeschi. Gli studenti che ho incontrato sono tedeschi. ਜਿਨ੍ਹਾਂ ਸਟੂਡੈਂਟ ਨੂੰ ਮੈਂ ਮਿਲਿਆ ਉਹ ਜਰਮਨ ਹਨ, ਮਤਲਬ ਜਰਮਨ ਦੇ ਨੇ ਅਤੇ ਮਤਲਬ ਉਹਨਾਂ ਦੀ ਨਾਸੀਓਨਾਲੀਤਾ ਕੀ ਆ? ਜਰਮਨੀ ਦੀ ਆ। ਵੀਡੀਓ ਦੇ ਐਂਡ ਦੇ ਵਿੱਚ ਤੁਹਾਡੇ ਲਈ ਐਕਸਰਸਾਈਜ਼ ਵੀ ਆ ਅਤੇ ਤੁਸੀਂ ਟਰਾਈ ਕਰਕੇ ਦੇਖਣਾ, ਅਤੇ ਉਸ ਐਕਸਰਸਾਈਜ਼ ਨੂੰ ਕਰਨ ਦੇ ਵਾਸਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਨੈਕਸਟ ਐਗਜ਼ਾਮਪਲ ਹੈ, Marta ha cucinato gli spaghetti, gli spaghetti erano buoni. Marta ਨੇ ਮਤਲਬ ਮਤਲਬ ਪਾਸਤਾ ਜਿਹੜਾ ਸਪਾਗੇਤੀ ਬਣਾਇਆ ਤਾਂ ਸਪਾਗੇਤੀ ਬਹੁਤ ਹੀ ਵਧੀਆ ਸੀ। ਓਕੇ, ਤੁਸੀਂ ਇਸ ਨੂੰ ਇੱਦਾਂ ਵੀ ਕਹਿ ਸਕਦੇ ਹੋ ਕਿ ਜਿਹੜੀ ਸਪਾਗੇਤੀ ਮਾਰਤਾ ਨੇ ਬਣਾਈ ਉਹ ਵਧੀਆ ਸੀ। Gli spaghetti che Marta ha cucinato erano buoni. Marta ਨੇ ਜੋ ਵੀ ਪਾਸਤਾ ਪਕਾਇਆ ਉਹ ਵਧੀਆ ਸੀਗਾ। ਅਤੇ ਹੁਣ ਵਾਰੀ ਤੁਹਾਡੀ ਆ, Tocca a voi। ਅੱਗੇ ਐਕਸਰਸਾਈਜ਼ ਦੇ ਵਿੱਚ ਮੈਂ ਸੈਂਟੈਂਸ ਲਿਖਿਆ ਕੁਛ ਅਤੇ ਤੁਸੀਂ ਸਿੰਪਲ ਸੈਂਟੈਂਸਸ ਨੂੰ ਕੇ ਦੀ ਵਰਤੋਂ ਕਰਕੇ ਬਣਾਉਣਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਐਕਸਰਸਾਈਜ਼ ਬਹੁਤ ਹੀ ਪਸੰਦ ਆਵੇਗੀ ਅਤੇ ਤੁਸੀਂ ਜ਼ਰੂਰ ਮੈਨੂੰ ਕਮੈਂਟ ਸੈਕਸ਼ਨ 'ਚ ਦੱਸਣਾ ਹੈ ਕਿ ਤੁਹਾਡੇ ਕਿੰਨੇ ਜਵਾਬ ਸਹੀ ਗਏ ਆ।
Mi hai prestato i soldi, ho speso i soldi. ਤੂੰ ਮੈਨੂੰ ਪੈਸੇ ਉਧਾਰ ਦਿੱਤੇ, ਮੈਂ ਪੈਸੇ ਸਾਰੇ ਖਰਚ ਕਰ ਦਿੱਤੇ। ਮਤਲਬ ਹੁਣ ਤੁਸੀਂ ਇਹਨੂੰ ਬਣਾਉਣਾ ਕਿ ਜੋ ਪੈਸੇ ਮੈਂ ਤੇਤੋਂ ਉਧਾਰ ਲਏ, ਉਹ ਮੈਂ ਸਾਰੇ ਖਰਚ ਕਰ ਦਿੱਤੇ।
Allora ragazzi, pensate voi come potete fare questa frase, ditemi.
Allora ragazzi, ve lo dico io, ho speso i soldi che mi hai prestato. ਮੈਂ ਉਹ ਪੈਸੇ ਖਰਚ ਕਰ ਦਿੱਤੇ ਆ ਜੋ ਤੂੰ ਮੈਨੂੰ ਉਧਾਰ ਦਿੱਤੇ ਸਨ। ਤੁਹਾਡਾ ਨੈਕਸਟ ਸਵਾਲ ਹੈ, La ragazza mi ha telefonato poco fa। ਕੁੜੀ ਨੇ ਮੈਨੂੰ ਥੋੜ੍ਹੀ ਦੇਰ ਪਹਿਲਾਂ ਫੋਨ ਕੀਤਾ, ਠੀਕ ਹੈ। La ragazza è mia cugina। ਹੁਣ ਤੁਸੀਂ ਇਸ ਨੂੰ ਬਣਾਉਣਾ ਹੈ ਕਿ ਜਿਹੜੀ ਕੁੜੀ ਨੇ ਮੈਨੂੰ ਥੋੜ੍ਹੀ ਦੇਰ ਪਹਿਲਾਂ ਫੋਨ ਕੀਤਾ, ਉਹ ਮੇਰੀ ਚਚੇਰੀ ਭੈਣ ਆ, ਜਾਣੀ ਕਿ ਮੇਰੀ ਕੁਜ਼ੀਨਾ ਹੈ। ਇਸ ਤਰੀਕੇ ਨਾਲ ਜਿਹੜਾ ਸੈਂਟੈਂਸ ਆ ਟੁੱਟਿਆ ਟੁੱਟਿਆ ਅਜੀਬ ਲੱਗਦਾ। ਤੇ ਤੁਸੀਂ ਹੁਣ ਬਣਾਉਣਾ ਤੇ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ। La risposta corretta è: la ragazza che mi ha telefonato poco fa è mia cugina। ਜਿਸ ਕੁੜੀ ਨੇ ਮੈਨੂੰ ਥੋੜ੍ਹੀ ਦੇਰ ਪਹਿਲਾਂ ਫੋਨ ਕੀਤਾ, ਉਹ ਮੇਰੀ ਚਚੇਰੀ ਭੈਣ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵਾਲੀ ਐਕਸਰਸਾਈਜ਼ ਪਸੰਦ ਆ ਰਹੀ ਹੈ। ਜੇ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। L'ultima domanda è: tu fumi delle sigarette, le sigarette sono troppo forti per me। ਤੂੰ ਸਿਗਰਟ ਪੀਂਦਾ ਹੈ, ਸਿਗਰਟ ਮੇਰੇ ਲਈ ਬਹੁਤ ਤੇਜ਼ ਹੈ, ਯਾਨੀ ਕਿ ਜਿਹੜੀਆਂ ਸਿਗਰਟਾਂ ਤੂੰ ਪੀਂਦਾ ਉਹ ਮੇਰੇ ਲਈ ਬਹੁਤ ਤੇਜ਼ ਹਨ। ਤੇ ਤੁਸੀਂ ਇਸ ਸੈਂਟੈਂਸ ਨੂੰ ਬਣਾਉਣਾ। And the answer is a, tu fumi delle sigarette che sono troppo forti per me। ਕਹਿਣ ਦਾ ਭਾਵ ਤੂੰ ਸਿਗਰਟ ਪੀਂਦਾ ਹੈ, ਉਹ ਮੇਰੇ ਲਈ ਬਹੁਤ ਤੇਜ਼ ਹਨ। ਜੋ ਸਿਗਰਟ ਤੂੰ ਪੀਂਦਾ, ਉਹ ਮੇਰੇ ਲਈ ਬਹੁਤ ਹੀ ਤੇਜ਼ ਹਨ।